ਅੱਜ ਦੇ ਤਾਜ਼ੇ-ਤਾਜ਼ੇ ਚਾਰ ਵੱਡੇ ਮੁੱਦਿਆਂ ਤੇ ਗੱਲ ਕਰਨ ਲੱਗੇ ਹਾਂ। ਪਹਿਲਾ ਮੁੱਦਾ ਹੈ, ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਚੰਦਭਾਨ ਮਜਦੂਰ ਸੰਘਰਸ਼ ਕਮੇਟੀ ਦੇ ਇੱਕ ਸੀਨੀਅਰ ਆਗੂ ਦੇ ਉੱਪਰ ਹਮਲਾ ਹੋਇਆ ਹੋਇਆ, ਉਹਦੇ ਸੱਟਾਂ ਲੱਗੀਆਂ ਹੋਈਆਂ ਨੇ, ਉਹ ਖੂਨੋ ਖੂਨ ਆ। ਉਹ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਔਰ ਉਹ ਕਹਿ ਰਿਹਾ ਕਿ ਡਾਕਟਰ ਮੇਰੇ ਵੱਲ ਧਿਆਨ ਨਹੀਂ ਦੇ ਰਹੇ ਔਰ ਮੈਨੂੰ ਇੱਥੇ ਡਾਕਟਰੀ ਇਲਾਜ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਇਸ ਵੀਡੀਓ ਦੀ ਸੱਚਾਈ ਤੁਹਾਨੂੰ ਦੱਸਣੀ ਹੈ, ਹਕੀਕਤ ਦੱਸਣੀ ਹੈ, ਕਿਉਂਕਿ ਬਹੁਤ ਵੱਡਾ ਇੱਕ ਟੈਨਸ਼ਨ ਫੈਲ ਰਹੀ ਹੈ। ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਲੱਗ ਰਿਹਾ ਕਿ ਸ਼ਾਇਦ ਹਮਲਾ ਜਿਹੜੀ ਉੱਥੇ ਮਾਮਲਾ ਵਾਪਰਿਆ ਚੰਦਭਾਨ ਪਿੰਡ 'ਚ ਮਜ਼ਦੂਰਾਂ ਨਾਲ, ਸ਼ਾਇਦ ਕਿਸੇ ਦੂਜੀ ਧਿਰ ਨੇ ਉਹਦੇ ਤੇ ਹਮਲਾ ਕੀਤਾ ਹੋਵੇਗਾ। ਇਹ ਇੱਕ ਸਵਾਲ ਲੋਕਾਂ ਦੇ ਦਿਮਾਗਾਂ 'ਚ ਹੈ, ਪਰ ਉਹ ਸੱਚ ਤੁਹਾਨੂੰ ਦੱਸਣਾ ਹੈ ਔਰ ਹਸਪਤਾਲ ਦਾ ਜੋ ਰਵੱਈਆ ਉਹ ਵੀ ਤੁਹਾਨੂੰ ਦੱਸਣਾ ਹੈ। ਦੂਜੀ ਵੱਡੀ ਘਟਨਾ ਹੈ, ਦਿੱਲੀ ਦੇ ਵਿੱਚ ਬੀਜੇਪੀ ਨੇ ਜਿਹੜੀ ਮੁੱਖ ਮੰਤਰੀ ਬਣਾਈ ਹੈ, ਉਹਦੀ ਭਾਸ਼ਾ ਨੂੰ ਲੈ ਕੇ, ਉਹਦੀ ਮਾੜੀ ਬੋਲਬਾਣੀ ਨੂੰ ਲੈ ਕੇ ਵੱਡਾ ਰੌਲਾ ਮੀਡੀਆ ਦੇ ਵਿੱਚ ਪਿਆ। ਔਰ ਤੀਜਾ, ਬੀਜੇਪੀ ਦੀ ਮੁੱਖ ਮੰਤਰੀ ਜਿਹੜੀ ਨਵੀਂ ਬਣਾਈ ਹੈ, ਉਹਨੂੰ ਆਮ ਆਦਮੀ ਪਾਰਟੀ ਦੀ ਜਿਹੜੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਹੈ, ਉਹਨੇ ਤੁਰੰਤ 2500 ਰੁਪਈਆ ਮਹੀਨਾ ਉੱਥੇ ਔਰਤਾਂ ਨੂੰ ਦੇਣ ਦਾ ਇੱਕ ਮਿਹਣਾ ਜਾਂ ਇੱਕ ਨਸੀਹਤ ਦਿੱਤੀ ਹੈ, ਪਰ ਉਹ ਸਵਾਲ ਉੱਠ ਪਏ ਨੇ, ਉਹ ਵੀ ਤੁਹਾਨੂੰ ਅੱਗੇ ਜਾਣਕਾਰੀ ਦੇਣੀ ਹੈ। ਤਾਂ ਗੱਲ ਤੁਹਾਨੂੰ ਪਹਿਲਾਂ ਦੱਸੀਏ, ਦੇਖੋ ਜੀ, ਵੀਡੀਓ ਵਾਇਰਲ ਹੋ ਰਹੀ ਹੈ। ਚੰਦਭਾਨ ਮਜ਼ਦੂਰ ਇਨਸਾਫ ਸੰਘਰਸ਼ ਕਮੇਟੀ ਜਿਹੜੀ ਬਣੀ ਹੈ, ਉਹਦਾ ਸੀਨੀਅਰ ਆਗੂ ਹੈ, ਖੇਤ ਮਜ਼ਦੂਰ ਜਥੇਬੰਦੀ ਦਾ ਆਗੂ, ਖੇਤ ਮਜ਼ਦੂਰ ਯੂਨੀਅਨ ਦਾ ਆਗੂ ਗੁਰਪਾਲ ਸਿੰਘ। ਉਹਦੇ ਉੱਪਰ ਹਮਲਾ ਹੋਇਆ ਹੋਇਆ, ਉਹਦੇ ਸੱਟਾਂ ਲੱਗੀਆਂ ਹੋਈਆਂ, ਵੀਡੀਓ ਦੇ ਵਿੱਚ ਖੂਨ ਵਹਿ ਰਿਹਾ। ਤਾਂ ਉਹ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਆਇਆ ਹੋਇਆ। ਉੱਥੇ ਉਹ ਕਹਿ ਰਿਹਾ ਵੀ ਦੇਖੋ ਜੀ, ਮੇਰੇ ਉੱਪਰ ਇੱਕ ਹਮਲਾ ਹੋਇਆ ਔਰ ਮੈਂ ਇੱਥੇ ਮੈਡੀਕਲ ਕਾਲਜ ਦੇ ਵਿੱਚ ਆਇਆ। ਬੋਤਲ ਉਹਦੇ ਲੱਗੀ ਹੋਈ ਆ, ਹੱਥ 'ਚ ਉਹਦੇ ਬੋਤਲ ਫੜੀ ਆ, ਕੱਪੜੇ ਉਹਦੇ ਜਿਹੜੇ ਨੇ ਉਹ ਬਲੱਡ ਦੇ ਨਾਲ ਭਿੱਜੇ ਹੋਏ ਨੇ ਔਰ ਉਹ ਕਹਿ ਰਿਹਾ ਕਿ ਇਹ ਡਾਕਟਰ ਮੇਰੇ ਵੱਲ ਧਿਆਨ ਨਹੀਂ ਦਿੰਦੇ। ਉਹ ਕਹਿ ਰਿਹਾ ਡਾਕਟਰਾਂ ਨੂੰ ਸਾਹਮਣੇ ਬੈਠਿਆਂ ਨੂੰ ਉਹ ਐਮਰਜੈਂਸੀ ਦੇ ਅੰਦਰ ਦਿਖਾ ਰਿਹਾ। ਉਹ ਕਹਿੰਦਾ ਉਹ ਮੈਡਮ ਜਿਹੜੀ ਆ ਡਾਕਟਰ, ਉਹ ਫੋਨ ਤੇ ਲੱਗੀ ਆ ਬਹੁਤ ਟਾਈਮ ਦੀ। ਦੂਜੇ ਡਾਕਟਰਾਂ ਦੇ ਉੱਪਰ ਵੀ ਉਹ ਵੱਡੇ ਦੋਸ਼ ਲਾ ਰਿਹਾ। ਹੁਣ ਪਹਿਲਾਂ ਤਾਂ ਸੱਟਾਂ ਲੱਗੀਆਂ ਕਿਵੇਂ? ਦੋਸਤੋ, ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਇੰਜ ਲੱਗਦਾ ਵੀ ਸ਼ਾਇਦ ਉਹ ਸੱਟਾਂ ਦੂਜੀ ਜਿਹੜੀ ਸ਼ੈਲਰ ਮਾਲਕ ਧਿਰ ਆ ਉਹਦੇ ਚੋਂ ਕਿਸੇ ਨੇ ਲਾਈਆਂ ਹੋ ਸਕਦੀਆਂ, ਪਰ ਇਹ ਸੱਚ ਨਹੀਂਗਾ। ਮੈਂ ਉਹਦੀ ਜਾਣਕਾਰੀ ਹਾਸਲ ਕੀਤੀ ਹੈ ਦੋ ਤਿੰਨ ਸੀਨੀਅਰ ਆਗੂਆਂ ਤੋਂ। ਉਹਨਾਂ ਨੇ ਦੱਸਿਆ ਵੀ ਉਹ ਇੱਕ ਨਿੱਜੀ ਮਾਮਲਾ, ਉਹ ਇੱਕ ਵਿਆਹ ਤੇ ਗਿਆ ਸੀਗਾ ਔਰ ਵਿਆਹ ਤੇ ਉੱਥੇ ਕੋਈ ਮੁੰਡਾ ਸੀ ਜਿਹੜਾ ਵਿਆਹ ਦੇ ਵਿੱਚ ਖਰਾਬੀਆਂ ਕਰਦਾ ਸੀਗਾ। ਉਹਨੂੰ ਉਹ ਜਿਹੜਾ ਆਗੂ ਹੈ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ, ਤਾਂ ਉਹਨੇ ਫਿਰ ਕੁਝ ਮੁੰਡਿਆਂ ਨੂੰ ਲੈ ਕੇ ਤੇ ਉਹਦੇ ਸੱਟਾਂ ਮਾਰੀਆਂ ਨੇ।
ਸੋ ਮਾਮਲਾ ਵਿਆਹ ਦਾ ਨਿੱਜੀ ਹੈ, ਦੂਜੀ ਧਿਰ ਵੱਲੋਂ ਉਹ ਸੱਟਾਂ ਨਹੀਂ ਮਾਰੀਆਂ ਗਈਆਂ, ਇਸ ਕਰਕੇ ਖਾਮਖਾਹ ਦੀ ਕੋਈ ਅਫਵਾਹ ਜਾਂ ਟੈਨਸ਼ਨ ਜਿਹੜੀ ਆ ਉਹ ਕ੍ਰੀਏਟ ਨਹੀਂ ਹੋਣੀ ਚਾਹੀਦੀ। ਅਜੇ ਸ਼ਾਇਦ ਇੰਨੀ ਹਿੰਮਤ ਕੋਈ ਨਹੀਂ ਕਰੇਗਾ ਜਿਸ ਕਿਸਮ ਦਾ ਸੰਘਰਸ਼ ਕਮੇਟੀ ਦੀ ਏਕਤਾ ਔਰ ਦਬਾਅ ਬਣਿਆ ਹੋਇਆ। ਦੂਜੇ ਪਾਸੇ ਇੱਕ ਖਬਰ ਇਹ ਵੀ ਆ ਰਹੀ ਹੈ ਕਿ ਦੂਜੀ ਧਿਰ ਵੱਲੋਂ ਮੀਡੀਆ ਦੇ ਕੁਝ ਅਦਾਰਿਆਂ ਨੂੰ ਫੋਨ ਕਰ ਕਰਕੇ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਇਹ ਜਿਹੜੀਆਂ ਧਮਕੀਆਂ ਨੇ, ਇਹ ਲੋਕ ਆਵਾਜ਼ ਟੀਵੀ ਨੂੰ ਵੀ ਆਈਆਂ ਨੇ, ਇਹ Live Sach TV ਦੇ ਚੈਨਲ ਦੇ ਨੰਬਰ ਦੇ ਉੱਪਰ ਵੀ ਕੁਝ ਫੋਨ ਆਏ ਨੇ ਇਸ ਕਿਸਮ ਦੇ। ਸੋ ਇਹਦੇ ਵੱਲ ਵੀ ਗੌਰ ਕਰਨ ਦੀ ਲੋੜ ਹੈ। ਇਸ ਤਰ੍ਹਾਂ ਦੀ ਬੁਖਲਾਹਟ ਜਿਹੜੀ ਆ ਉਹ ਕਿਸੇ ਫਾਇਦੇ 'ਚ ਕਿਸੇ ਕੰਮ ਨਹੀਂ ਆਉਣੀ, ਇਹ ਬੁਖਲਾਹਟ ਹੀ ਰਹਿ ਜਾਂਦੀਆਂ ਨੇ। ਅਗਲੀ ਗੱਲ, ਹਸਪਤਾਲ ਦੇ ਵਿੱਚ ਜਿਹੜਾ ਦੋਸ਼ ਡਾਕਟਰਾਂ ਤੇ ਉਹ ਲਹੂ ਲੁਹਾਨ ਹੋਇਆ ਆਗੂ ਲਾ ਰਿਹਾ। ਦੇਖੋ, ਪ੍ਰਬੰਧ ਤਾਂ ਸੱਚਮੁੱਚ ਇਲਾਜ ਦਾ ਮਾੜਾ, ਕੱਲਾ ਉਹ ਇੱਕ ਆਗੂ ਨਹੀਂ ਕਹਿ ਰਿਹਾ। ਫਰੀਦਕੋਟ ਮੈਡੀਕਲ ਕਾਲਜ ਤੇ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਾਉਣ ਜਾਣ ਵਾਲੇ ਵੱਡੀ ਗਿਣਤੀ ਲੋਕ ਇਹ ਕਹਿੰਦੇ ਨੇ ਵੀ ਉੱਥੇ ਟਾਈਮ ਤੇ ਕੋਈ ਧਿਆਨ ਨਹੀਂ ਦਿੰਦਾ, ਟਾਈਮ ਤੇ ਕੋਈ ਪੁੱਛਦਾ ਨਹੀਂਗਾ। ਔਰ ਜਿਹੜੇ ਡਾਕਟਰ ਨੇ, ਡਾਕਟਰਨੀਆਂ ਨੇ, ਉਹਨਾਂ ਦੇ ਉੱਪਰ ਵੀ ਲੋਕ ਦੋਸ਼ ਲਾਉਂਦੇ ਨੇ ਕਿ ਉਹ ਆਪਣੇ ਕੰਮਾਂ 'ਚ ਵਿਅਸਤ ਵੱਧ ਰਹਿੰਦੇ ਨੇ ਤੇ ਮਰੀਜ਼ਾਂ ਵੱਲ ਘੱਟ ਧਿਆਨ ਦਿੰਦੇ ਨੇ। ਦੇਖੋ, ਕੁਝ ਡਾਕਟਰ ਚੰਗੇ ਹਨ ਜਿਹੜੇ ਸੱਚਮੁੱਚ ਬੜਾ ਹਮਦਰਦੀ ਪੂਰਨ ਲੋਕਾਂ ਵੱਲ ਧਿਆਨ ਦਿੰਦੇ ਨੇ, ਉਹਨਾਂ ਡਾਕਟਰਾਂ ਨੂੰ ਸਲਾਮ ਹੈ। ਪਰ ਸੱਚਮੁੱਚ ਡਾਕਟਰ ਦਾ ਕੰਮ ਰੱਬ ਵਰਗਾ ਮੰਨਿਆ ਜਾਂਦਾ, ਡਾਕਟਰੀ ਦਾ ਕਿੱਤਾ ਬਹੁਤ ਉੱਚਾ ਸੁੱਚਾ ਤੇ ਮਹਾਨ ਹੈ। ਪਰ ਜਦੋਂ ਇਹਦੇ ਵਿੱਚ ਕੁਝ ਲੋਕ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਜਿਵੇਂ ਦਾ ਦੋਸ਼ ਇਹ ਜਿਹੜਾ ਮਜ਼ਦੂਰ ਜਥੇਬੰਦੀ ਦਾ ਆਗੂ ਗੁਰਪਾਲ ਹੈ ਉਹ ਲਾ ਰਿਹਾ, ਤਾਂ ਇਹ ਗੱਲ ਹਕੀਕਤ ਹੈ। ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਵੀ ਕੋਈ ਵਧੀਆ ਪ੍ਰਬੰਧ ਨਹੀਂਗਾ, ਬੜੀ ਗਿਣਤੀ ਮਰੀਜ਼ ਉੱਥੇ ਨਿਰਾਸ਼ ਹੁੰਦੇ ਨੇ, ਕਿਤੇ ਜਿਹੜੀਆਂ ਲੋਕਾਂ ਦੇ ਟੈਸਟ ਕਰਨ ਵਾਲੀਆਂ ਕਿੱਟਾਂ ਨਹੀਂ ਮਿਲਦੀਆਂ। ਮੈਡੀਕਲ ਕਾਲਜ ਦਾ ਪ੍ਰਬੰਧ ਤਾਂ ਇਸ ਕਦਰ ਹੈ, ਪਿਛਲੇ ਦਿਨੀ ਜਿਹੜਾ ਬੱਸ ਦਾ ਐਕਸੀਡੈਂਟ ਹੋਇਆ 3 ਦਿਨ ਪਹਿਲਾਂ, ਤਾਂ ਐਮਰਜੈਂਸੀ ਦੇ ਵਿੱਚ ਉੱਥੇ ਸੈਂਕੜੇ ਲੋਕਾਂ ਦਾ ਜਮਾਵੜਾ ਲੱਗਾ ਹੋਇਆ ਸੀਗਾ ਉਸ ਦਿਨ। ਉੱਥੇ ਕੋਈ ਪੁਖਤਾ ਸਿਕਿਉਰਿਟੀ ਦੇ ਪ੍ਰਬੰਧ ਨਹੀਂ ਗੇ, ਮਰੀਜ਼ਾਂ ਦੇ ਵਾਰਸਾਂ ਨੂੰ ਬਿਠਾਉਣ ਦੇ ਕੋਈ ਪ੍ਰਬੰਧ ਨਹੀਂ ਗੇ, ਮਰੀਜ਼ਾਂ ਦੇ ਵਾਰਸਾਂ ਨੂੰ ਉੱਥੇ ਰੱਖਣ ਜਾਂ ਠਹਿਰਾਉਣ ਦੇ ਕੋਈ ਪ੍ਰਬੰਧ ਨਹੀਂ, ਡਾਕਟਰ ਉੱਥੇ ਪੂਰੇ ਨਹੀਂ, ਇੱਕ ਇੱਕ ਡਾਕਟਰ ਨੂੰ ਕਈ ਕਈ ਡਾਕਟਰਾਂ ਦਾ ਕੰਮ ਕਰਨਾ ਪੈਂਦਾ। ਬਾਕੀ ਸਟਾਫ ਅਮਲੇ ਦੀ ਵੀ ਬਹੁਤ ਵੱਡੀ ਘਾਟ ਹੈ। ਪਰ ਸਰਕਾਰਾਂ ਸਿਰਫ ਬਿਆਨ ਦੇਣ ਤੱਕ ਸੀਮਿਤ ਨੇ। ਇਲਾਜ ਕ੍ਰਾਂਤੀ, ਸਿੱਖਿਆ ਕ੍ਰਾਂਤੀ ਦੀ ਗੱਲ ਆਮ ਆਦਮੀ ਸਰਕਾਰ ਨੇ ਬਾਰ-ਬਾਰ ਕੀਤੀ ਹੈ, ਪਰ ਤੁਸੀਂ ਸਰਕਾਰੀ ਹਸਪਤਾਲਾਂ 'ਚ ਜਾ ਕੇ ਦੇਖੋ ਹਾਲਾਤ ਕੀ ਨੇ। ਹੁਣ ਮੈਡੀਕਲ ਕਾਲਜ ਤੋਂ ਬਾਅਦ ਜਿਹੜਾ ਫਰੀਦਕੋਟ ਦਾ ਸਿਵਲ ਹਸਪਤਾਲ ਹੈ, ਉੱਥੇ ਜਿਹੜੇ ਹਸਪਤਾਲ 'ਚ ਕੰਮ ਕਰਨ ਵਾਲੇ ਕਰਮਚਾਰੀ ਨੇ, ਉਹਨਾਂ ਨੇ 2 ਦਿਨ ਹੋ ਚੱਲੇ ਨੇ ਧਰਨਾ ਲਾਏ ਨੂੰ। ਉਹ ਕਹਿੰਦੇ ਨੇ 5-5, 6-6 ਮਹੀਨੇ ਹੋ ਗਏ, ਸਾਨੂੰ ਤਨਖਾਹਾਂ ਹੀ ਨਹੀਂ ਮਿਲੀਆਂ। ਹੁਣ ਤੁਸੀਂ ਦੱਸੋ, ਜੇ ਆਹ ਹਾਲਾਤ ਨੇ ਤਾਂ ਫਿਰ ਕਿਵੇਂ ਕਿਹਾ ਜਾ ਸਕਦਾ ਕਿ ਇਹ ਇਲਾਜ ਕ੍ਰਾਂਤੀ ਹੈ? ਹੁਣ ਜਿਹੜੀ ਪੋਲ ਹਸਪਤਾਲ ਦੇ ਪ੍ਰਬੰਧ ਦੀ, ਮੈਡੀਕਲ ਕਾਲਜ ਫਰੀਦਕੋਟ ਦੇ ਪ੍ਰਬੰਧ ਦੀ ਉਹ ਵਾਇਰਲ ਵੀਡੀਓ ਖੋਲ੍ਹ ਰਹੀ ਹੈ, ਜਿਹਦੇ 'ਚ ਇੱਕ ਮਜ਼ਦੂਰ ਆਗੂ ਰੌਲਾ ਪਾ ਰਿਹਾ ਹੈ। ਹੁਣ ਦੇਖੋ, ਇੱਕ ਆਗੂ ਨੇ ਤਾਂ ਰੌਲਾ ਪਾ ਲਿਆ, ਉਹਦੇ 'ਚ ਚੇਤਨਾ ਹੈ, ਉਹਦੇ 'ਚ ਸਮਝ ਹੈ, ਉਹਨੇ ਵੀਡੀਓ ਬਣਾਈ ਪਾਈ, ਪਰ ਇੱਥੇ ਕਿੰਨੇ ਸੈਂਕੜੇ ਮਰੀਜ਼ ਡੇਲੀ ਹੋਣਗੇ, ਹਜ਼ਾਰਾਂ ਦੀ ਗਿਣਤੀ 'ਚ ਹੋਣਗੇ, ਜਿਨ੍ਹਾਂ ਨਾਲ ਆਹ ਕੁਝ ਹੁੰਦਾ ਹੋ ਸਕਦਾ ਹੈ, ਪਰ ਉਹਨਾਂ 'ਚ ਚੇਤਨਾ ਘੱਟ ਹੈ, ਉਹ ਵੀਡੀਓ ਨਹੀਂ ਬਣਾਉਂਦੇ, ਉਹ ਨਹੀਂ ਬੋਲਦੇ, ਉਹ ਡਰਦੇ ਰਹਿੰਦੇ ਨੇ ਵੀ ਜੇ ਕੁਝ ਬੋਲਤਾ ਐ ਨਾ ਹੋਵੇ ਕਿ ਡਾਕਟਰ ਕੋਈ ਗਲਤ ਇਲਾਜ ਕਰ ਦੇਵੇ। ਫਿਰ ਕਹਿ ਦਿਆਂ, ਮੈਂ ਸਾਰੇ ਡਾਕਟਰਾਂ ਦੀ ਗੱਲ ਨਹੀਂ ਕਰ ਰਿਹਾ। ਜਿਹੜੇ ਡਾਕਟਰ ਵਧੀਆ ਕੰਮ ਕਰਦੇ ਨੇ, ਉਹਨਾਂ ਨੂੰ ਮੈਂ ਸਲਾਮ ਕਹਿਣਾ, ਪਰ ਜਿਹੜੇ ਡਾਕਟਰ ਡਾਕਟਰੀ ਦੇ ਪੇਸ਼ੇ ਦੇ ਵਿੱਚ ਇਸ ਪੱਧਰ ਦੀਆਂ ਕੁਤਾਹੀਆਂ ਕਰਦੇ ਨੇ, ਉਹਨਾਂ ਬਾਰੇ ਸੋਚਣਾ ਬਣਦਾ। ਤੁਸੀਂ ਦੇਖੋ, ਮੈਡੀਕਲ ਕਾਲਜ ਮੈਂ ਆਪਣਾ ਕੁਝ ਮਹੀਨੇ ਪਹਿਲਾਂ ਮੈਨੂੰ ਪ੍ਰੋਬਲਮ ਆਈ, ਮੈਂ ਗਿਆ ਤਾਂ ਹਾਰਟ ਜਿਹੜਾ ਕਾਰਡੀਓਲੋਜੀ ਦਾ ਡਿਪਾਰਟਮੈਂਟ ਹੈ, ਉਹਨਾਂ ਨੇ ਮੇਰੇ ਕੁਝ ਟੈਸਟ ਲਿਖੇ, ਤਾਂ ਉਹ ਟੈਸਟ ਦੀਆਂ ਕਿੱਟਾਂ ਹੀ ਅੰਦਰ ਮੌਜੂਦ ਨਹੀਂ ਸੀ। ਕਹਿੰਦੇ ਜੀ ਬਾਹਰੋਂ ਕਰਾ ਕੇ ਲੈ ਕੇ ਆਓ। ਹੁਣ ਤੁਸੀਂ ਦੱਸੋ, ਬਾਹਰ ਦੀਆਂ ਲੈਬੋਰਟਰੀਆਂ ਕੋਲ ਜਿਹੜੀਆਂ ਟੈਸਟ ਕਿੱਟਾਂ ਮੌਜੂਦ ਹੁੰਦੀਆਂ ਨੇ, ਉਹ ਸਰਕਾਰੀ ਹਸਪਤਾਲਾਂ ਦੀਆਂ ਲੈਬੋਰਟਰੀਆਂ 'ਚ ਅੰਦਰ ਕਿਉਂ ਨਹੀਂ ਮੌਜੂਦ ਹੁੰਦੀਆਂ? ਹੁਣ ਮੈਡੀਕਲ ਕਾਲਜ ਫਰੀਦਕੋਟ ਜਿਹੜਾ, ਇਹ ਤਾਂ 7-8 ਜ਼ਿਲ੍ਹਿਆਂ ਦਾ ਵੱਡਾ ਹਸਪਤਾਲ ਹੈ, ਇੱਥੇ ਵੀ ਉਹੀ ਹਾਲ ਹੈ। ਹੁਣ ਮੈਡੀਕਲ ਕਾਲਜ ਫਰੀਦਕੋਟ ਵੀ ਕੋਈ ਨਿਰੋਲ ਸਰਕਾਰੀ ਨਹੀਂ ਰਿਹਾ, ਹੌਲੀ ਹੌਲੀ ਇਹਨੂੰ ਪ੍ਰਾਈਵੇਟ ਹੱਥਾਂ 'ਚ ਦਿੱਤਾ ਜਾ ਰਿਹਾ। ਪ੍ਰਾਈਵੇਟ ਜਿਹੜਾ ਇਹਦੇ 'ਚ ਪ੍ਰਬੰਧਨ ਉਹ ਵੱਧ ਰਿਹਾ, ਠੇਕੇ ਤੇ ਕਰਮਚਾਰੀ, ਕੱਚੇ ਕਰਮਚਾਰੀ, ਕੱਚੇ ਡਾਕਟਰ, ਕੱਚੀਆਂ ਨਰਸਾਂ, ਫਿਰ ਮਾਮੂਲੀ ਤਨਖਾਹਾਂ ਤੇ ਰੱਖਿਆ ਜਾਣਾ। ਇਹ ਪੀੜ ਉਹਨਾਂ ਦੀ ਵੀ ਹੈਗੀ ਹੈ। ਜਦੋਂ ਸਰਕਾਰਾਂ ਨੁਕਸਦਾਰ ਪ੍ਰਬੰਧ ਪੈਦਾ ਕਰਦੀਆਂ ਨੇ ਤਾਂ ਉੱਥੇ ਫਿਰ ਕਰਮਚਾਰੀਆਂ ਦੇ ਵਿੱਚ ਵੀ ਕੁਝ ਘਾਟਾਂ ਰਹਿ ਜਾਂਦੀਆਂ ਨੇ। ਜਦੋਂ ਪੂਰਾ ਅਮਲਾ ਪੂਰਾ ਨਹੀਂ ਕਰਨਾ, ਇੱਕ ਇੱਕ ਜਣੇ ਤੋਂ ਚਾਰ ਚਾਰ ਪੰਜ ਪੰਜ ਜਣਿਆਂ ਦਾ ਕੰਮ ਲੈਣਾ, ਤਨਖਾਹਾਂ ਪੂਰੀਆਂ ਨਹੀਂ ਦੇਣੀਆਂ, ਤਾਂ ਫਿਰ ਜਿਹੜੇ ਕੰਮ ਕਰਨ ਵਾਲੇ ਵੀ ਉੱਥੇ ਕੀ ਕਰਨਗੇ? ਪ੍ਰਬੰਧ ਦਾ ਹੀ ਬੁਰਾ ਹਾਲ ਹੈ, ਸਿਸਟਮ ਦਾ ਹੀ ਬੁਰਾ ਹਾਲ ਹੈ। ਹੁਣ ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਇਲਾਜ ਕ੍ਰਾਂਤੀ ਤੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਆਈ ਹੈ ਤੇ ਆਹ ਹਾਲਾਤ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਹੁਣ ਭਾਈ ਅਗਲਾ ਮੁੱਦਾ, ਭਾਜਪਾ ਨੇ ਦਿੱਲੀ ਦੇ ਵਿੱਚ ਨਵੀਂ ਮੁੱਖ ਮੰਤਰੀ ਰੇਖਾ ਗੁਪਤਾ ਬਣਾਈ ਹੈ। ਰੇਖਾ ਗੁਪਤਾ ਦੀ ਜ਼ਬਾਨ ਨੂੰ ਲੈ ਕੇ ਵੱਡਾ ਰੌਲਾ ਪਿਆ।
ਕਾਫੀ ਵੱਡੇ ਸਾਰੇ ਚੈਨਲ ਨੇ, ਸੋਸ਼ਲ ਮੀਡੀਆ ਤੇ ਵੀ ਰਵੀਸ਼ ਕੁਮਾਰ ਵਰਗੇ, ਅਜੀਤ ਅੰਜੁਮ ਵਰਗੇ, ਅਭਿਸਾਰ ਸ਼ਰਮਾ ਵਰਗੇ ਜਿਹੜੇ ਵੱਡੇ ਪੱਤਰਕਾਰ ਨੇ, ਉਹ ਇਹ ਰੌਲਾ ਪਾ ਰਹੇ ਨੇ ਕਿ ਭਾਜਪਾ ਨੂੰ ਆਹੀ ਮੁੱਖ ਮੰਤਰੀ ਬਣਾਉਣ ਲਈ ਬੀਬੀ ਲੱਭੀ ਸੀ, ਜਿਹਦੀ ਜ਼ੁਬਾਨ ਇੰਨੀ ਗੰਦੀ ਹੈ। ਉਹਦੀ ਗੰਦੀ ਜ਼ੁਬਾਨ ਦੇ ਵੱਡੇ ਚਰਚੇ ਹੋ ਰਹੇ ਨੇ। ਤੱਥਾਂ ਸਬੂਤਾਂ ਦੇ ਨਾਲ ਉਹਦੀ ਗੰਦੀ ਜ਼ੁਬਾਨ ਬਾਰੇ ਬੋਲਿਆ ਜਾ ਰਿਹਾ ਹੈ। ਇੰਨੀ ਭੱਦੀ ਭਾਸ਼ਾ ਬੋਲਦੀ ਆ ਉਹ। ਉਹਦੀ ਭਾਸ਼ਾ ਦੇ ਪੁਰਾਣੇ ਟਵੀਟ, ਉਹਦੇ ਪੁਰਾਣੇ ਮੈਸੇਜ ਕੱਢ ਕੱਢ ਕੇ ਜਿਹੜੇ ਉਹ ਸੋਸ਼ਲ ਮੀਡੀਆ ਤੇ ਪੇਸ਼ ਕੀਤੇ ਜਾ ਰਹੇ ਨੇ। ਸੱਚਮੁੱਚ ਕਈ ਸ਼ਬਦ ਤਾਂ ਉਹਨੇ ਬੜੇ ਹੀ ਭੱਦੇ ਕਿਸਮ ਦੇ, ਅਸ਼ਲੀਲ ਕਿਸਮ ਦੇ ਲਿਖੇ ਹੋਏ ਨੇ ਦੂਜੇ ਦੂਜੇ ਪਾਰਟੀਆਂ ਦੇ ਆਗੂਆਂ ਦੇ ਪ੍ਰਤੀ। ਇੱਥੋਂ ਤੱਕ ਜਿਹੜਾ ਪਿਛਲੇ ਦਿਨੀ ਇੱਕ ਉਹ ਯੂਟਿਊਬਰ ਹੈ ਅਲਾਹਾਬਾਦੀਆ, ਜਿਹਦਾ ਰੌਲਾ ਪਿਆ ਹੋਇਆ, ਉਹਦੇ ਵਰਗੀ ਭਾਸ਼ਾ ਇੱਕ ਦੋ ਟਵੀਟਾਂ ਦੇ ਵਿੱਚ ਤਾਂ ਉਹਨੇ ਵਰਤੀ ਹੋਈ ਆ ਤੇ ਉਹਨੂੰ ਬੀਜੇਪੀ ਨੇ ਦਿੱਲੀ ਦੀ ਸੀਐਮ ਬਣਾਤਾ। ਜਿਹੜੀ ਬੀਜੇਪੀ ਦੀ ਦਿੱਲੀ ਦੀ ਸੀਐਮ ਬਣਾਈ ਹੈ, ਉਹਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਚੋਂ ਇਹ ਵੀ ਕਹਿੰਦੀ ਨਜ਼ਰ ਆ ਰਹੀ ਹੈ ਕਿ ਜਿਹੜੀ ਭਾਰਤ ਦੀ ਸਭ ਤੋਂ ਕਮਾਲ ਦੀ ਯੂਨੀਵਰਸਿਟੀ ਹੈ ਜੇਐਨਯੂ, ਜਿਹਦੇ ਵਿੱਚ ਗਰੀਬ ਜਨਤਾ ਦੇ ਬੱਚੇ ਵੱਡੀ ਤਾਦਾਦ 'ਚ ਪੜਨ ਜਾਂਦੇ ਨੇ, ਉਹ ਕਹਿ ਰਹੀ ਹੈ ਇਹ ਬੰਦ ਕਰ ਦੇਣੀ ਚਾਹੀਦੀ ਹੈ। ਉਹ ਕਹਿੰਦੀ ਇੱਥੇ ਆ ਜਾਂਦੇ ਆ ਮਾਮੂਲੀ ਫੀਸਾਂ ਦੇਣ ਵਾਲੇ, ਜਿਨ੍ਹਾਂ ਕੋਲ ਫੀਸ ਦੇਣ ਜੋਗੀ ਵੀ ਹੈਸੀਅਤ ਨਹੀਂ ਗੀ, ਔਰ ਉਹ ਕਹਿੰਦੀ ਇੱਥੇ ਆ ਕੇ ਫਿਰ ਆਹ ਕਰਦੇ ਨੇ, ਉਹ ਕਰਦੇ ਨੇ। ਮਤਲਬ ਉਹ ਔਰਤ ਜਿਹੜੀ ਭਾਰਤ ਦੀ ਸਭ ਤੋਂ ਵਕਾਰੀ ਯੂਨੀਵਰਸਿਟੀ ਨੂੰ ਬੰਦ ਕਰ ਦੇਣ ਵਾਲੀ ਸੋਚ ਰੱਖਦੀ ਹੈ, ਬੀਜੇਪੀ ਨੇ ਉਹਨੂੰ ਮੁੱਖ ਮੰਤਰੀ ਬਣਾਤਾ। ਹੁਣ ਅਗਲਾ, ਜਿਹੜੀ ਆਮ ਆਦਮੀ ਪਾਰਟੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਮਰਲੀਨਾ, ਉਹਨੇ ਇਹ ਕਿਹਾ, ਉਹ ਕਹਿੰਦੀ ਕਿ 2500 ਰੁਪਈਆ ਮਹੀਨਾ ਔਰਤਾਂ ਨੂੰ ਦੇਣ ਦੀ ਗੱਲ ਬੀਜੇਪੀ ਨੇ ਕਹੀ ਸੀ। 8 ਮਾਰਚ ਦਾ ਔਰਤ ਦਿਵਸ ਆਉਣ ਵਾਲਾ, ਉਦੋਂ ਤੱਕ ਬੀਜੇਪੀ ਦੇਵੇ 2500, ਨਹੀਂ ਤਾਂ ਫਿਰ ਇਹ ਵਾਅਦਾ ਝੂਠਾ ਹੈ। ਹੁਣ ਇੱਥੇ ਮੈਂ ਕਹੂੰਗਾ, ਗੱਲ ਠੀਕ ਹੈ, ਬੀਜੇਪੀ ਨੂੰ ਇੰਜ ਕਰਨਾ ਚਾਹੀਦਾ ਹੈ, ਜੇ ਨਹੀਂ ਕਰਦੇ ਤੇ ਧੋਖਾ ਲੋਕਾਂ ਨਾਲ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ, 1000 ਰੁਪਈਆ ਮਹੀਨਾ ਔਰਤਾਂ ਨੂੰ ਦੇਣ ਦੀ ਗਰੰਟੀ ਤੁਸੀਂ ਵੀ ਦਿੱਤੀ ਸੀ ਪੰਜਾਬ 'ਚ। ਕਿੰਨੇ 8 ਮਾਰਚ ਲੰਘ ਗਏ ਤੁਹਾਡੇ ਪੰਜਾਬ 'ਚ? ਚੌਥਾ 8 ਮਾਰਚ ਆਉਣ ਵਾਲਾ, ਚੌਥਾ। ਅੱਜ ਤੱਕ ਤੁਸੀਂ 1000 ਕਿਉਂ ਨਹੀਂ ਦਿੱਤਾ? ਮੈਂ ਕਹੂੰਗਾ ਸਤਿਕਾਰਯੋਗ ਭੈਣ ਆਤਿਸ਼ੀ ਜੀ, ਜਿੱਥੇ ਤੁਸੀਂ ਬੀਜੇਪੀ ਨੂੰ ਕਹਿ ਰਹੇ ਹੋ ਕਿ 8 ਮਾਰਚ ਤੱਕ ਦਿਓ 2500, ਉੱਥੇ ਤੁਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਕਹੋ 1000 ਰੁਪਏ ਦੀ ਗਰੰਟੀ ਤੁਹਾਡੀ ਵੀ ਹੈ ਇੱਥੇ। ਗਰੰਟੀਆਂ ਹੋਰ ਵੀ ਬੜੀਆਂ ਸੀ ਪੰਜਾਬ 'ਚ, ਪਰ ਉਹ ਛੱਡੋ, 5 ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਦੇਣ ਦੀ ਗਰੰਟੀ ਸੀ, ਮਜ਼ਦੂਰਾਂ ਦੀ ਜ਼ਿੰਦਗੀ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਦੀਆਂ ਵੱਡੇ ਦਾਅਵੇ ਸੀਗੇ ਔਰ ਬੇਰੁਜ਼ਗਾਰੀ ਖਤਮ ਕਰਨ ਦੇ ਵੱਡੇ ਦਾਅਵੇ ਸੀ। ਖੈਰ, ਉਹਨੂੰ ਛੱਡੋ, ਜਿਹੜੀ ਗਰੰਟੀ ਪੂਰਾ ਕਰਨ ਦੀ ਗੱਲ ਤੁਸੀਂ ਬੀਜੇਪੀ ਨੂੰ ਕਹਿ ਰਹੇ ਹੋ, ਉਹ ਭਗਵੰਤ ਮਾਨ ਸਰਕਾਰ ਨੂੰ ਵੀ ਜੇ ਆਖੋ ਤਾਂ ਫੇਰ ਗੱਲ ਬਣਦੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।